ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਮਲੂਕੇ ਦੇ ਨੇੜੇ ਹੈ ਤੇ ਜ਼ਿਲ੍ਹਾ ਫਰੀਦਕੋਟ ਦਾ ਹੈ। ਵੈਸੇ ਇਹਦੇ ਨੇੜੇ ਨਿੌਰ ਤੇ ਬਾਜਾਖਾਨਾ ਵੀ ਰਹਿ ਜਾਂਦਾ ਹੈ। ਬਾਈ ਗੱਗੂ ਕੋਲੋਂ ਅੱਜ ਵੀਡੀਓ ਬਣਾ ਰਹੇ ਹਾਂ ਤੇ ਵੀਰ ਵਪਾਰ ਦਾ ਕੰਮ ਕਰਦਾ ਹੈ। ਇੱਥੇ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ, ਤੁਸੀਂ ਰੂਟੀਨ 'ਚ ਵੀਡੀਓ ਦੇਖਦੇ ਹੋ। ਅੱਜ ਫੇਰ ਦੋਸਤੋ ਨਗ ਟੋਟਲ ਜਿਹੜੇ ਇੱਥੇ ਛੇ ਵਿਕਰੀ ਵਾਲੇ ਮੌਜੂਦ ਹੈ, ਜਿਨ੍ਹਾਂ ਦੇ ਵਿੱਚੋਂ ਕੁਛ ਗਾਵਾਂ ਗੱਭਣ ਤੇ ਕੁਛ ਸੂਈਆਂ ਸਵਾਈਆਂ। ਡਿਟੇਲ ਬਾਈ ਤੋਂ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਤੁਹਾਨੂੰ ਜੱਚਦਾ ਉਹਦੀ ਤਸੱਲੀ ਤੁਸੀਂ ਆ ਕੇ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ, ਸਿੱਧੀ ਡੀਲ ਜਿਹੜੀ ਹੋਣੀ ਹੈ ਉਹ ਬਾਈ ਦੇ ਨਾਲ ਹੀ ਹੋਊਗੀ। ਸੋ ਆਓ ਸ਼ੁਰੂਆਤ ਕਰੀਏ ਦੋਸਤੋ ਤੇ ਇੱਕ ਇੱਕ ਕਰਕੇ ਵਹਿੜਾਂ ਤੁਹਾਨੂੰ ਛੇ ਦਿਖਾ ਦੂੰਗਾ। ਸ਼ੁਰੂਆਤ ਇਸ ਗਰੁੱਪ ਚੋਂ ਬਹੁਤ ਸੋਹਣੀ ਵਹਿੜ ਤੋਂ ਕਰਾਂਗੇ ਆਪਾਂ। ਇਸ ਪਾਸੇ ਤੇ ਤਾਜੀ ਸੂਈ ਵੀ ਵਹਿੜ ਆ ਜਿਹਦਾ ਢਾਂਚਾ ਬਾਕਮਾਲ ਹੈ। ਆਓ ਇਨਫੋਰਮੇਸ਼ਨ ਬਾਈ ਤੋਂ ਲਈਏ, ਫਿਰ ਇਹ ਤੋਰ ਕੇ ਦਿਖਾਵਾਂਗੇ। ਗੱਗੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਛੇ ਨਗ ਹੈ ਗੱਗੂ ਅੱਜ ਨਾ ਜਿਹੜੀ ਪਹਿ
ਹਾਂਜੀ ਬਾਈ, ਗਾਂਆਂ ਤਾਂ ਅੱਠ ਸੀ, ਦੋ ਸੂਆ ਵੇਚਤੀਆਂ ਸੂਈਆਂ ਸਵਾਂਗਾ ਬਾਈ।
ਠੀਕ ਹੈ, ਜਿਹੜੀ ਹੁਣ ਆਪਾਂ ਪਹਿਲੇ ਨੰਬਰ ਤੇ ਦਿਖਾਉਣੀ ਹੈ।
ਹਾਂ ਬਾਈ, ਇਹ ਪਹਿਲਾ ਸੂਆ ਭਾਵੇਂ ਖੀਰੀ ਮੰਨ ਲਓ ਭਾਵੇਂ ਦੋਂਦੀ ਮੰਨ ਲਓ, ਦੋ ਦੰਦ ਚੱਕੇ ਆ ਬਾਈ।
ਦੋ ਦੰਦ ਕੱਢਣੇ ਸ਼ੁਰੂ ਕਰਤੇ ਆ ਮਤਲਬ।
ਹਾਂ ਬਾਈ, ਰਾਤ ਹੀ ਸੂਈ ਆ, ਮੇਲ ਨੂੰ ਜਨਮ ਦਿੱਤਾ ਇਹਨੇ।
ਅੱਛਾ, ਰੇਟ ਇਹਦਾ ਕੀ ਰਹਿਣਾ ਗੱਗੂ?
ਇੱਕ ਲੱਖ ਤੇ ਸਤਾਰਾਂ ਹਜ਼ਾਰ ਰੁਪਈਆ ਬਾਈ।
ਇੱਕ ਸਤਾਰਾਂ।
ਹਾਂ ਬਾਈ,
ਖੋਲੀ ਨੂੰ ਦੋਸਤੋ, ਰੇਟ ਇੱਕ ਲੱਖ ਤੇ ਸਤਾਰਾਂ ਹਜ਼ਾਰ ਹੈ, ਮਾਨਤਾਨ ਇਹਦੇ ਚੋਂ ਹੋ ਜਾਣਾ। ਦੋ ਦੰਦ ਇਹਨੇ ਚੱਕਣੇ ਸ਼ੁਰੂ ਕੀਤੇ ਹੈ। ਹਵਾਨਾ ਚੰਗਾ, ਕੱਦ ਸੋਹਣਾ, ਬਰੀਡ ਕੁਆਲਿਟੀ ਤਾਂ ਤੁਹਾਨੂੰ ਪਸੰਦ ਆਊਗੀ ਤੇ ਰੰਗ ਬਲੈਕ ਕਿੰਨਾ ਕੁ ਵੀ ਤੁਹਾਨੂੰ ਵੀਡੀਓ 'ਚ ਜੱਜਮੈਂਟ ਹੋ ਜਾਣੀ ਹੈ।
ਕੋਈ ਕੁਛ ਨਹੀਂ ਲੱਗਾ ਪਿੰਡੇ ਤੇ ਬਾਈ, ਐਂ ਲੱਗਦਾ ਵੱਛੀ ਦੇ ਜਿਵੇਂ ਘਿਓ ਮਲਿਆ ਹੁੰਦਾ, ਇੰਨੀ ਸ਼ਾਈਨਿੰਗ ਆ ਵੱਛੀ ਦੇ ਪਿੰਡੇ ਤੇ।
ਚੰਪ ਬਹੁਤ ਆ ਦੋਸਤੋ, ਸਟਰਕਚਰ ਵੀ ਬਹੁਤ ਸੋਹਣਾ ਵੈੜ ਦਾ। ਸੋ ਇਹ ਦੋ ਦੰਦ ਪਹਿਲਣ ਵੈੜ ਰਾਤ ਹੀ ਸੂਈ ਹੈ ਹਜੇ, ਚੰਗਾ ਢਾਂਚਾ ਹੈ, ਪੂਰੀ ਕੱਦ ਕਾਠ ਵਾਲੀ ਵੈੜ ਹੈ। ਉਹ ਤੁਸੀਂ ਹੁਣ ਇਹਨੂੰ ਵੀਡੀਓ 'ਚ ਦੇਖ ਹੀ ਸਕਦੇ।
ਕੱਲਾ ਕੱਲਾ ਅੰਗ ਚੰਗਾ ਵੱਛੀ ਦਾ ਬਾਈ, ਸਿੱਧੀ ਸੁੱਧੀ ਬੜੀ ਆ, ਪੈਰਾਂ ਪੂਰਾ।
ਹੂੰ ਇਹਨੇ ਵੱਛੇ ਨੂੰ ਜਨਮ ਦਿੱਤਾ।
ਹਾਂਜੀ, ਬੱਚੇ ਨੂੰ ਜਨਮ ਦਿੱਤਾ ਬਾਈ।
ਸੋ ਮੇਲ ਕਾਫ ਆ ਦੋਸਤੋ ਇਹਦੇ ਨਾਲ ਤੇ ਵੈੜ ਤੁਸੀਂ ਸਿੱਧੀ ਤੋਰੀ, ਚੰਗਾ ਲੰਬੀ ਜਾਨ ਦੀ ਮੜ।
ਹਾਂਜੀ, ਇੱਕ ਵਾਰੀ ਹੋਰ ਘੁਮਾ ਦਿੰਦੇ ਆ ਬਾਈ, ਕੋਈ ਗੱਲ ਨਹੀਂ।
ਸੋ ਹੁਣ ਇਹਦਾ ਸਟਰਕਚਰ ਦੇਖੋ, ਉੱਤੋਂ ਬਿਲਕੁਲ ਸਟਰੇਟ ਹੈ। ਲਿਆ ਬਾਈ, ਥਣਾਂ 'ਚ ਬਿੰਥੀ ਫੁੱਲ ਹੈ, ਥਣ ਰੱਖੂ।
ਚੋਣ ਚੁਆ ਬੜਾ ਵਧੀਆ ਵੱਛੀ ਦਾ ਬਾਈ।
ਇਹਦਾ ਫੇਸ ਤੁਸੀਂ ਇੱਥੋਂ ਦੇਖੋ, ਚੰਗੀ ਸੋਹਣੀ ਵੈੜ ਹੈ।
ਸੁਬਾਹ ਛੇ ਕਿਲੋ ਬੋਲੀ ਚੋਈ ਆ ਬਾਈ। ਤਿਆਰੀ ਤਾਂ ਇੰਨੀ ਕਿਸੇ ਕਰਮ ਵਾਲੀ ਦੀ, ਬੈਠਾ ਨਹੀਂ ਜਾਂਦਾ ਸੀ।
ਸੋ ਇਹ ਤੁਸੀਂ ਵੈੜ ਦੇਖੋ ਪਹਿਲੇ ਨੰਬਰ ਤੇ, ਡਿਮਾਂਡ ਇੱਕ ਲੱਖ ਤੇ ਸਤਾਰਾਂ ਹਜ਼ਾਰ ਹੈ, ਪਰ ਨਾਲ ਇਹ ਗੱਲ ਐਡ ਕਰ ਦਿੰਦਾ ਵੀ ਜਿਹਨੂੰ ਵੈੜ ਪਸੰਦ ਆਵੇ ਫੋਨ ਕਰਕੇ ਦੇਖੋ।
ਜਿਹਨੇ ਬੱਚੇ ਬੁੱਚੇ ਲੈਣੇ ਆ ਬਾਈ, ਇੱਕ ਨੰਬਰ ਜਾਨਵਰ ਆ ਯਾਰ। ਗਰਮੀਆਂ ਕਰਕੇ ਆਹ ਭਾ ਬਾਈ, ਠੰਡ ਦਾ ਤੁਹਾਨੂੰ ਵੀ ਪਤਾ ਕਿਹੋ ਜੀ ਵੱਛੀ ਦਾ ਕੀ ਮੁੱਲ ਕਰਦਾ ਅਗਲਾ ਹਨਾ।
ਬੜਾ ਸੋਹਣਾ ਢਾਂਚਾ, ਬਾਕੀ ਹਵਾਨੇ ਦੀ ਫਿਟਿੰਗ ਦੇਖ ਲੈ। ਇਹ ਤੋਂ ਅੱਗੇ ਗੱਗੂ ਬਾਈ ਇਹ ਗੱਭਣ ਹੈ,
ਦੂਜਾ ਸੂਆ ਬਾਈ, ਛੇ ਦੰਦ ਦਾ, ਬਸ ਤਿਆਰੀਆਂ ਚ ਜਮਾ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹ ਪਚਾਨਵੇਂ ਹਜ਼ਾਰ ਰੁਪਇਆ ਬਾਈ।
ਖੋਲੀ ਨੂੰ ਦੋਸਤੋ, ਰੇਟ ਪਚਾਨਵੇਂ ਹਜ਼ਾਰ।
ਦੁੱਧ ਨੇ ਤੇਈ ਕਿਲੋ ਪਹਿਲਾਂ ਨੇ ਦਿੱਤਾ ਹੋਇਆ ਬਾਈ,
ਹੂੰ ਤੂੰ ਤਿਆਰ
ਵੀਹ ਤੋਂ ਬਾਹਰ ਤਾਂ ਮੰਨ ਕੇ ਲੈ ਲੈ, ਦੁੱਧ ਪੱਚੀ ਕਿਲੋ ਦੇ ਦੂਗਾ।
ਓਕੇ।
ਸੋ ਵੀਹ ਤੋਂ ਬਾਹਰ ਗਰਮੀ ਦੀ ਰੁੱਤ ਆ, ਖੈਰ ਸਿਆਲਾਂ 'ਚ ਪਸ਼ੂ ਦੁੱਧ ਜ਼ਿਆਦਾ ਦੇ ਦਿੰਦਾ, ਗਰਮੀ 'ਚ ਵੀ ਸੋਹਣਾ ਦੁੱਧ ਦੇਈ ਜਾਊਗੀ। ਢਾਂਚਾ ਤੁਹਾਡੇ ਸਾਹਮਣੇ।
ਹੁਣ ਜਮਾ ਜਦੋਂ ਬਹਿ ਗਈ ਇਹਨੇ ਬੱਚੇ ਨੂੰ ਜਨਮ ਦੇ ਦੇਣਾ ਬਾਈ, ਤੰਗ ਪੂਜੀ ਚੱਕਦੀ ਹੈ।
ਅੱਛਾ,
ਤੁਰਨ ਤਰਨ ਦੀ ਤਾਂ ਇੱਕ ਨੰਬਰ ਆ ਵੀਰੇ ਜਮਾ।
ਸੋ ਇਹ ਦੱਸੋ ਅੱਜ ਜਦੋਂ ਹੁਣ ਇਹ ਬੈਠੂਗੀ ਬਾਈ ਕਹਿੰਦਾ ਉਦੋਂ ਹੀ ਬੱਚੇ ਨੂੰ ਜਨਮ ਦੇ ਦੂਗੀ, ਮਤਲਬ ਸ਼ਾਮ ਤੱਕ ਇਹਨੇ ਸੂ ਪੈਣਾ।
ਠੰਡੀ ਠੰਡੀ ਐਡੀ ਕਾ ਕਰਮ ਵਾਲੀ ਬਾਈ, ਭਾਵੇਂ ਗੱਭਣ ਨੂੰ ਚੋਲੋ।
ਹੂੰ
ਅਗਾੜੀ ਗੂੜੀ ਵੱਛੀ ਦੀ ਦੁੱਧ ਵਾਲਾ ਜਾਨਵਰ ਆ ਬਾਈ।
ਸਹੀ ਹੈ, ਪਚਾਨਵੇਂ ਹਜ਼ਾਰ ਇਹਦਾ ਰੇਟ। ਦੋ ਨੰਬਰ ਦੇ ਉੱਤੇ। ਤਿੰਨ ਨੰਬਰ ਤੇ ਇੱਕ ਹੋਰ ਬਹੁਤ ਸੋਹਣੀ ਵੈੜ ਹੈ, ਢਾਂਚੇ ਵੱਲੋਂ ਵੀ ਕੱਦ ਕਾਠ ਵੱਲੋਂ ਵੀ। ਆ ਜਿਹੜੀ ਤਿੰਨ ਨੰਬਰ ਤੇ ਆ ਬਾਈ,
ਇਹ ਡੈਨਮਾਰਕ ਦੇ ਸੀਮਨ ਦੀ ਆ ਬਾਈ, ਦੋ ਦੰਦ ਆ, ਪਹਿਲਾ ਸੂਆ, ਚੌਦਾਂ ਦਿਨ ਪਿਆ ਇਹਦੇ।
ਰੇਟ ਇਹਦਾ ਅੱਜ ਦਾ
ਅੱਜ ਦਾ ਰੇਟ ਇਹਦਾ ਪਚਾਨਵੇਂ ਹਜ਼ਾਰ ਰੁਪਏ ਬਾਈ ਇਹਦਾ ਮਤਲਬ।
ਖੋਲ ਲਈ। ਸੋ ਅੱਜ ਦਾ ਰੇਟ ਪਚਾਨਵੇਂ ਹਜ਼ਾਰ ਆ ਦੋਸਤੋ, ਚੌਦਾਂ ਦਿਨ ਬਾਕੀ ਹੈ। ਡੈਨਮਾਰਕ ਦੇ ਕਿਸੇ ਬੁੱਲ ਦੀ ਹੈ। ਵੈਸੇ ਆਪਾਂ ਨੂੰ ਪਤਾ ਐਚ ਐਫ ਦਾ ਸੀਮਨ ਬੜਾ ਚੰਗਾ ਆਉਂਦਾ, ਵੈੜਾਂ ਸਾਰੀਆਂ ਹੀ ਚੰਗੇ ਬੁੱਲਾਂ ਦੀਆਂ ਹੀ ਹੁੰਦੀਆਂ, ਤਾਂ ਹੀ ਦੁੱਧ ਵੀ ਐਚ ਐਫ ਜ਼ਿਆਦਾ।
ਸਰੀਰ ਸਰੂਰ ਬੱਚੀ ਦਾ ਬਾਈ ਅੱਗੇ ਤੋਂ ਲੈ ਕੇ ਪਿੱਛੇ ਤੱਕ ਬਹੁਤ ਜ਼ਿਆਦਾ ਸੋਹਣਾ ਜਾਨਵਰ ਆ।
ਢਾਂਚਾ ਇਹਦਾ ਤੁਸੀਂ ਦੇਖ ਲਓ, ਕਮਾਲ ਆ। ਹਜੇ ਇਹ ਤਾਂ ਦੋਸਤੋ ਚੌਦਾਂ ਦਿਨਾਂ ਦੀ ਕੱਚੀ ਹੈ ਵੈੜ, ਭਰਨਾ ਹੈ ਕਰਮ ਵਾਲੀ ਨੇ, ਜਿਵੇਂ ਜਿਵੇਂ ਨੇੜ ਆਊਗੀ ਉਵੇਂ ਉਵੇਂ।
ਪਤਾ
ਸੋ ਸਟਰਕਚਰ ਦੇਖੋ, ਹਜੇ ਹਵਾਨਾ 'ਚ ਸਪੇਸ ਬਹੁਤ ਪਈ ਹੈ ਤੇ ਸੋਹਣਾ ਹਵਾਨਾ ਹੁਣ ਵੀ ਦਿਸਦਾ। ਜਿਹੜੇ ਦਸ ਦਿਨ ਸਾਂਭੋਗੇ ਉਹਦੇ 'ਚ ਫਾਇਦਾ ਇਹ ਹੋ ਜਾਣਾ ਵੀ ਇਹਨੇ ਤਿਆਰ ਹੋਈ ਦਾ ਤੁਹਾਨੂੰ ਰੇਟ ਅਲੱਗ ਜੱਜੂ।
ਬਾਕੀ ਐ ਅਗਾੜੀ ਵੀ ਬੱਚੀ ਦੀ ਬਹੁਤ ਜ਼ਿਆਦਾ ਸੋਹਣੀ ਧਰੀ ਆ ਬੱਚੀ ਨੇ ਬਾਈ।
ਸਹੀ ਹੈ ਬਈ। ਜਿਹੜੀ ਇਹ ਤੋਂ ਅੱਗੇ ਵਾਈਟ ਰੰਗ ਦੇ ਵਿੱਚ ਹੈ।
ਇਹ ਬਾਈ ਦੂਜਾ ਸੂਆ, ਛੇ ਦੰਦ ਰੀਨਲ ਜਮਾ।
ਹੂੰ
ਇਹ ਵੈਸੇ ਆਪਣੀ ਨਾ ਪਿੰਡ ਦੇ ਬੰਦੇ ਨਾਲ ਗੱਲ ਚੱਲੀ ਜਾਂਦੀ ਸੀ ਬਾਈ।
ਠੀਕ ਹੈ,
ਹਾਂ, ਤੇ ਕੋਈ ਗੱਲ ਨਹੀਂ, ਮੁੱਲ ਕਰ ਦਿੰਦੇ ਇਹਦਾ ਵੀਡੀਓ ਦੇ ਵਿੱਚ।
ਤੋਰ ਕੇ ਵੀ ਦਿਖਾ ਦੇ, ਮੁੱਲ ਵੀ ਕਰਦੇ।
ਤੇ ਬਾਕੀ ਜੇ ਕਿਸੇ ਨੂੰ ਪਸੰਦ ਆਏ, ਇਹਦਾ ਮੁੱਲ ਬਿਆਸੀ ਹਜ਼ਾਰ ਦੀ ਦੇ ਦਾਂਗੇ ਬਾਈ, ਮੁੱਲ ਜਿਹੜਾ ਮਰਜ਼ੀ।
ਸਹੀ ਹੈ। ਸੋ ਦੋਸਤੋ ਰੇਟ ਬਿਆਸੀ ਹਜ਼ਾਰ ਹੈ, ਮੌਕੇ ਤੇ ਮਾਨਤਾਨ ਹੋ ਜੂ, ਪਰ ਪਹਿਲਾਂ ਪੁੱਛ ਲਿਓ ਕਿਉਂਕਿ ਇੱਕ ਵੀਰ ਨਾਲ ਪਿੰਡ ਦੇ ਭਰਾ ਨਾਲ ਹੀ ਸੌਦੇ ਦੀ ਗੱਲ ਚੱਲਦੀ ਹੈ। ਜੇ ਉਹਨਾਂ ਦੇ ਪਾਸ ਹੋ ਗਈ ਤਾਂ ਫਿਰ ਉਹਨਾਂ ਨੇ ਹੋ ਸਕਦਾ ਉਹ ਲੈ ਜਾਣ, ਤੇ ਨਹੀਂ ਫਿਰ ਤੁਸੀਂ ਗੱਲਬਾਤ ਬਾਈ ਨਾਲ ਕਰਕੇ ਜੇ ਤੁਹਾਨੂੰ ਪਤਾ।
ਇਹ ਵੀ ਜਮਾ ਤਿਆਰੀਆਂ ਤੇ ਹੀ ਆ ਬਾਈ।
ਸੂਣ ਦੀਆਂ ਤਿਆਰੀਆਂ ਆ, ਬਰੀਕ ਫੁੱਲ ਹੈ, ਥੋੜੀ ਘੱਟ ਸੰਭਾਲੀ ਉਹਨਾਂ ਨੇ ਜਿੱਥੋਂ ਆਈ ਹੈ। ਵੈੜ ਦੀਆਂ ਬਰੀਕੀਆਂ ਚੰਗੀਆਂ, ਥਣ ਵੀ ਸੋਹਣਾ, ਦੁੱਧ ਵੀ ਸੋਹਣਾ ਪਾਊਗੀ ਵੈੜ, ਫਿਟਿੰਗ ਵਾਲਾ ਹਵਾਨਾ ਦੱਸੋ। ਪੂਰੀ ਤਿਆਰੀ ਜੀ ਚ ਹੈ ਕਰਮ ਵਾਲੀ, ਇੱਕ ਦੋ ਦਿਨ ਲੈ ਵੀ ਸਕਦੀ ਹੈ, ਪਹਿਲਾਂ ਸੂ ਸਕਦੀ ਹੈ।
ਇੱਕ ਨਾ ਥੋੜੇ ਜਿਹੇ ਬਾਈ ਪੈਰਾਂ ਤੇ ਮਾਰ ਦਿਓ ਕੈਮਰਾ, ਅਗਲਾ ਕਹਿੰਦਾ ਅੜਕਦੀ ਹੈ ਕਦੋਂ, ਥੋੜੇ ਜਿਹਾ ਨਹੁੰ ਦੋਨੇ ਹੀ ਬਣਾਉਣ ਵਾਲੇ ਆ ਬਾਈ।
ਅੱਛਾ, ਇਹ ਬਣਵਾਏ, ਸੋ ਇਹ ਦੱਸੋ ਬਣਵਾਏ ਨਹੀਂ ਸੀ, ਜ਼ਰੂਰ ਬਣਵਾ ਦਿਆ ਕਰੋ ਛੇਆਂ ਕੁ ਮਹੀਨਿਆਂ ਬਾਅਦ ਪਸ਼ੂਆਂ ਦੇ ਖੁਰ, ਫਿਰ ਇਹਨਾਂ ਦੀ ਤੋਰ ਸਹੀ ਰਹਿੰਦੀ ਹੈ। ਇਹ ਦੁੱਧ ਉਸੇ ਖੁਰਾਕ ਨਾਲ ਹੀ ਵੱਧ ਜਾਂਦੀਆਂ ਕਿਉਂਕਿ ਪੈਰਾਂ ਤੇ ਵਜਨ ਆਉਣਾ ਹੁੰਦਾ ਤੇ ਉਹਦੀ ਤਕਲੀਫ ਨਾਲ ਪਸ਼ੂ ਦੁੱਧ ਘੱਟ ਦਿੰਦਾ। ਸੋ ਇਹਦੀ ਅਗਾੜੀ ਗੁੜੀ ਤੁਸੀਂ ਦੇਖ ਲਓ, ਸੋਹਣਾ ਹਵਾਨਾ।
ਬਾਕੀ ਕੋਈ ਗੱਲ ਨਹੀਂ, ਜੇ ਕਿਸੇ ਭਰਾ ਦੇ ਪਸੰਦ ਦੀ ਫੋਨ ਲਾ ਕੇ ਜ਼ਰੂਰ ਗੱਲ ਕਰ ਲਿਓ।
ਠੀਕ ਹੈ।
ਸੋ ਮੁੱਲ ਰੱਖਿਆ ਬਿਆਸੀ ਹਜ਼ਾਰ ਰੁਪਏ। ਢਾਂਚਾ ਤੁਸੀਂ ਇਹਦਾ ਹੁਣ ਦੇਖ ਲਿਆ। ਇਹ ਤੁਹਾਨੂੰ ਚਾਰ ਨੰਬਰ ਦੇ ਉੱਤੇ ਮੈਂ ਦਿਖਾ ਰਿਹਾ ਸੀ। ਦੋ ਗਾਵਾਂ ਹੋਰ ਦਿਖਾਉਣੀਆਂ ਦੋਸਤੋ। ਬਾਕੀ ਹਮੇਸ਼ਾ ਪਸ਼ੂ ਖਰੀਦਣ ਲੱਗਿਆਂ ਕੋਲ ਆ ਕੇ ਢਾਂਚਿਆਂ ਦੀ ਜੱਜਮੈਂਟ ਕਰਿਆ ਕਰੋ। ਸੋਹਣੇ ਸਟਰਕਚਰ ਜਿਹੜੇ ਉਹ ਅੱਖਾਂ ਨੂੰ ਜਦੋਂ ਕੋਲ ਖੜੇ ਹੋਗੇ ਉਦੋਂ ਹੀ ਪਤਾ ਲੱਗਣੇ ਹੁੰਦੇ ਆ। ਜਿਹੜੀ ਬਈ ਇੱਧਰ ਜਰਸੀ ਕ੍ਰਾਸ,
ਜਰਸੀ ਬਾਈ ਦੇ ਹਜੇ ਕੱਚੀ ਆ, ਬਾਰਾਂ ਤੇਰਾਂ ਦਿਨਾਂ ਦੀ ਬੱਚੀ।
ਹੂੰ
ਪਹਿਲਾਂ ਦਾ ਬਹੁਤ ਚੰਗਾ ਦੁੱਧ ਤਾਂ ਛੇ ਦੇ ਦੰਦ ਚੱਕਦੀ ਆ ਬਾਈ।
ਰੇਟ ਅੱਜ ਦਾ
ਅੱਜ ਪਝੱਤਰ ਹਜ਼ਾਰ ਦੀ ਦੇ ਦਾਂਗੇ ਮੁੱਲ, ਜਿਹੜਾ ਮਰਜ਼ੀ ਕਰਾ ਦੇ ਬਾਈ।
ਤੋਰ ਦੇ ਬਈ। ਸੋ ਅੱਜ ਦਾ ਰੇਟ ਪਝੱਤਰ ਹਜ਼ਾਰ ਹੈ। ਬਾਰਾਂ ਤੇਰਾਂ ਦਿਨਾਂ ਦੀ ਇਹ ਕੱਚੀ ਹੈ। ਕੱਦ ਕਾਠ ਸੋਹਣਾ ਹੈ,
ਤਿਆਰੀ ਤੁਰੀ ਬੜੀ ਵਧੀਆ ਕਰੂ ਬੱਚੀ ਬਾਈ।
ਥਣਾਂ 'ਚ ਬਿੱਥੀ ਚੰਗੀ ਹੈ, ਬਾਕੀ ਸਟਰਕਚਰ ਚੰਗਾ ਹੈ। ਚੰਗੇ ਬੱਚੇ ਜਰਸੀ ਨਸਲ ਦੇ ਜਿਹਨੇ ਬਰੀਡ ਤੇ ਕੰਮ ਕਰਨਾ ਤਾਂ ਲੈ ਲਓਗੇ ਤੁਸੀਂ ਇਹਦੋਂ। ਸੀਮਨ ਅੱਜ ਕੱਲ੍ਹ ਚੰਗਾ ਆਉਂਦਾ ਫੋਟੋਆਂ ਜਰਸੀ 'ਚ।
ਬਣ ਬੁੰਨ ਵਾਲ ਤਾਂ ਰਿਕਾਰਡ ਤੋੜ ਦੂ ਬੱਚੀ ਬਾਈ।
ਹੂੰ ਕਮਾਲ ਆ ਬਈ। ਸੋ ਅੱਜ ਦਾ ਰੇਟ ਪਝੱਤਰ ਹਜ਼ਾਰ ਆ। ਇੱਕ ਹੋਰ ਗਾਂ ਤੁਹਾਨੂੰ ਸੂਈ ਸਵਾਈ ਦਿਖਾ ਦਿੰਦੇ ਆ ਲਾਸਟ ਉੱਤੇ। ਇਹ ਤੋਂ ਬਾਅਦ ਤੁਸੀਂ ਗੱਲਬਾਤ ਕਰਕੇ ਜਿਹੜਾ ਵੀ ਪਸ਼ੂ ਖਰੀਦਣਾ ਚਾਹੋ ਖਰੀਦ ਲਿਓ ਜੀ। ਇਹ ਲਾਸਟ ਉੱਤੇ ਛੇ ਨੰਬਰ ਤੇ ਦਿਖਾਓ।
ਇਹ ਬਾਈ ਤੀਜਾ ਸੂਆ, ਚੌਥਾ ਦਿਨ ਸੂਈ ਨੂੰ ਆ।
ਹੂੰ
ਆਪਾਂ ਪਹਿਲਾਂ ਦੱਸ ਦਿੰਦੇ ਵੀਡੀਓ ਜਦੇ ਬਹਿਣੀ ਵਾਲੇ ਦੇ ਮਗਰਲੇ ਥਾਂ ਦੁੱਧ ਘੱਟ ਆ ਥੋੜਾ ਜਿਹਾ।
ਊਂ ਚੱਲਦਾ ਥਣ।
ਚੱਲਦਾ ਓਕੇ ਆ ਬਾਈ ਜਮਾਂ, ਦੁੱਧ ਅੱਧੋਂ ਵੱਧ ਹੋਊ ਬਾਈ, ਇੰਨਾ ਕੁ ਦੁੱਧ ਹੋਊਗਾ।
ਹੂੰ ਅੱਛਾ, ਹੁਣ ਦੁੱਧ ਟੋਟਲ ਕਿੰਨਾ,
ਦੁੱਧ ਤੇਰਾਂ ਚੌਦਾਂ ਕਿਲੋ ਤੋਲਣ ਵਾਲਾ, ਵੀਹ ਕਿਲੋ ਬਾਈ ਆਪਣੇ ਨਾਲ ਬੰਦਾ ਜਿਹੜਾ ਮਰਜ਼ੀ ਡੀਲ ਕਰ ਲੇ, ਤੋਲ ਕੇ ਲੈ ਜੇ।
ਰੇਟ ਕੀ ਰਹਿਣਾ ਇਹਦਾ?
ਸੱਠ ਹਜ਼ਾਰ ਦੀ ਦੇ ਦਾਂਗੇ ਮੁੱਲ, ਜਿਹੜਾ ਮਰਜ਼ੀ ਕਰਾ ਲੇ ਬਾਈ।
ਬੱਚਾ ਬੱਚਾ ਤੋਰ ਦੇ ਬਈ।
ਹਾਂ ਬਾਈ, ਚੋਣ ਚਵਾ ਦੀ ਏਡੀ ਵਧੀਆ ਬਾਈ, ਸਾਡੀ ਗੱਲ ਦੇ।
ਸੋ ਦੋਸਤੋ ਤੇਰਾਂ ਚੌਦਾਂ ਲੀਟਰ ਇਸ ਟਾਈਮ ਦੁੱਧ ਹਾਜ਼ਰ ਹੈ।
ਬਾਕੀ ਦਵਾਈ ਚੱਲੀ ਜਾਂਦੀ ਆ ਬਾਈ, ਥਣ ਪੂਰੇ ਹੀ ਕਰ ਜਾਣਾ।
ਹੂੰ
ਡਾਕਟਰ ਨੂੰ ਦਿਖਾਈ ਸੀ, ਕੋਈ ਸਾਈਡ ਸੂਟ ਬਿਲਕੁਲ ਨਹੀਂ, ਨਾ ਕੋਈ ਕਰੜਾ ਨਾ ਕੋਈ ਨਾੜ ਗੰਢ, ਉਹ ਚੀਜ਼ ਦੀ ਆਪਣੀ ਗਾਰੰਟੀ ਹੋ।
ਠੀਕ ਹੈ। ਸੋ ਪੈਣੀ ਵਾਲੇ ਪਾਸੇ ਦਾ ਪਿਛਲਾ ਥਣ ਦੂਜੇ ਦੇ ਮੁਕਾਬਲੇ ਦੁੱਧ ਉਹਦੇ ਚ ਅੱਧਾ ਹੈ। ਤੁਸੀਂ ਤਸੱਲੀ ਕਰ।
ਚਲੋ ਆਏ ਆ ਬਾਈ, ਆਪਣੀ ਤਾਂ ਗੱਭਣ ਲਈ ਹੋਈ ਆ ਨਾ, ਤੇ ਪਰ ਚੋਣ ਚ ਬਾਤ ਅਟੈਕ ਜ਼ਿਆਦਾ ਵਧੀ।
ਹੂੰ ਅੱਛਾ, ਇਹ ਵੈਸੇ ਹੀ ਕੁਦਰਤੀ ਤੌਰ ਤੇ ਘੱਟ ਨਿਕਲ ਆਇਆ ਕਿ ਕੋਈ ਮਸਟੈਟਸ ਵਗੈਰਾ ਦੀ?
ਨਾ ਨਾ ਨਾ, ਕੁਛ ਨਹੀਂ ਹੋਇਆ ਬਾਈ, ਕੁਦਰਤੀ ਘਾਟਾ।
ਓਕੇ
ਬਾਕੀ ਡਾਕਟਰ ਨੂੰ ਦਿਖਾਈ ਸੀ, ਉਹ ਕਹਿੰਦਾ ਜਮਾ ਸੈੱਟ ਹੋ ਜਾਣਾ ਇਹਨੇ ਵੀਹ ਪੱਚੀ ਦਿਨਾਂ 'ਚ।
ਠੀਕ, ਓਕੇ। ਸੋ ਦੋਸਤੋ ਕੋਈ ਵੈਸੇ ਪ੍ਰੋਬਲਮ ਨਹੀਂ ਆਈ, ਵੈਸੇ ਹੀ ਥੋੜਾ ਬਹੁਤ।
ਬਾਕੀ ਬਾਈ ਜਿਹੜਾ ਬੰਦਾ ਪਾਸ ਕਰੂਗਾ ਆਪਣੇ ਨਾਲੋਂ ਵੱਧ ਹੀ ਸਮਝਦਾਰ ਹੁੰਦਾ ਹਨਾ, ਉਹ ਚੀਜ਼ ਦਾ ਤਾਂ ਪਤਾ ਹੀ ਲੱਗ ਜਾਂਦਾ।
ਹੂੰ
ਬਾਕੀ ਤਿੰਨ ਚਾਰ ਤਾਂ ਦਿਨ ਹੋਇਆ ਬਾਈ, ਬੱਚਾ ਨਾਲ ਹੀ ਬੈਠਾ।
ਠੀਕ ਹੈ। ਸੋ ਇਹ ਗਾਵਾਂ ਅੱਜ ਸੀਗੀਆਂ ਵਿਕਰੀ ਵਾਲੀਆਂ ਦੋਸਤੋ, ਨਗ ਟੋਟਲ ਛੇ। ਤੁਸੀਂ ਤਸੱਲੀ ਕਰ ਲਓ ਜਿਹੜਾ ਤੁਹਾਨੂੰ ਨਗ ਜੱਚ ਗਿਆ। ਇਹ ਗਾਂ ਨੇ ਛੇਤੀ ਬੱਚੇ ਨੂੰ ਜਨਮ ਦੇ ਦੇਣਾ, ਪਹਿਲਾਂ ਹੀ ਦੱਸ ਕੇ ਹਟੇ ਸੀਗੇ।
ਤਿਆਰੀ ਬੜੀ ਵਧੀਆ।
ਇਹ ਸੋਹਣੀ ਤਿਆਰ ਹੋਈ ਵੀ ਆ, ਹਜੇ ਹੋਰ ਤਿਆਰ ਹੋਊਗੀ ਜਿਵੇਂ ਜਿਵੇਂ ਸੂਣ ਦੇ ਨੇੜ ਆਉਂਦੀ ਜ਼ੋਰ ਲਾਊਗੀ, ਦੁੱਧ ਹਵਾਨੇ 'ਚ ਹੋਰ ਭਰਦੀ ਜਾਣਾ। ਧੰਨਵਾਦ ਵੀਡੀਓ ਦੇਖਣ ਲਈ।